ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਨਵੀਂ ਕਹਾਣੀ ਨਾਲ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਪੂਰੇ 3 ਸਾਲ ਬਾਅਦ ਤੇਜਾ ਆਪਣੇ ਦੇਸ਼ ਭਾਰਤ ਵਾਪਸ ਆ ਰਿਹਾ ਸੀ। ਆਪਣਿਆਂ ਨੂੰ ਮਿਲਣ ਦੀ ਖੁਸ਼ੀ ਦੇ ਕਾਰਨ ਅੰਦਰ ਹੀ ਅੰਦਰ ਉਹ ਬਹੁਤ ਖੁਸ਼ ਹੋ ਰਿਹਾ ਸੀ। ਉਹਨੇ ਆਪਣੇ ਆਉਣ ਦੀ ਖਬਰ ਆਪਣੇ ਘਰ ਵਾਲਿਆਂ ਨੂੰ ਨਹੀਂ ਸੀ ਦਿੱਤੀ, ਕਿਉਂਕਿ ਉਹ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਨੌਕਰੀ ਦੇ ਸਿਲਸਿਲੇ ਵਿੱਚ ਕੈਨੇਡਾ ਗਿਆ ਹੋਇਆ ਸੀ, ਪਰ ਇਹਨਾਂ 3 ਸਾਲਾਂ ਵਿੱਚ ਆਪਣੇ ਕੰਮ ਵਿੱਚ ਕੁਝ ਅਜਿਹਾ ਉਲਝ ਗਿਆ ਸੀ ਕਿ ਆਪਣੇ ਦੇਸ਼ ਵਾਪਸ ਨਾ ਆ ਸਕਿਆ। ਏਅਰਪੋਰਟ ਤੋਂ ਉਤਰ ਕੇ ਤੇਜਾ ਸੋਚਣ ਲੱਗਿਆ ਕਿ ਪਿਛਲੀ ਵਾਰ ਜਦੋਂ ਉਹਦੀ ਮਨਜੀਤ ਨਾਲ ਉਹਦੀ ਗੱਲ ਹੋਈ ਸੀ, ਉਹਨੇ ਦੱਸਿਆ ਸੀ ਕਿ ਮਾਂ ਦੀ ਸਿਹਤ ਅੱਜ-ਕੱਲ੍ਹ ਠੀਕ ਨਹੀਂ ਰਹਿੰਦੀ, ਸ਼ਾਇਦ ਉਹਨਾਂ ਨੂੰ ਸ਼ਹਿਰ ਦਾ ਹਵਾ ਪਾਣੀ ਰਾਸ ਨਹੀਂ ਸੀ ਆਇਆ, ਇਸ ਲਈ ਕੁਝ ਦਿਨਾਂ ਦੇ ਲਈ ਉਹ ਪਿੰਡ ਵਿੱਚ ਰਹਿਣ ਚਲੇ ਗਏ ਨੇ। ਕੁਝ ਟਾਈਮ ਦੇ ਲਈ ਉਹਨਾਂ ਨੇ ਪਾਲੀ ਚਾਚੀ ਦੇ ਘਰ ਵਿੱਚ ਹੀ ਇੱਕ ਕਮਰਾ ਕਿਰਾਏ 'ਤੇ ਲੈ ਲਿਆ ਹੈ। ਤੇਜਾ ਛੇਤੀ ਤੋਂ ਛੇਤੀ ਆਪਣੇ ਮੰਮੀ ਪਾਪਾ ਨੂੰ ਮਿਲਣਾ ਚਾਹੁੰਦਾ ਸੀ, ਇਸ ਲਈ ਉਹ ਏਅਰਪੋਰਟ ਤੋਂ ਉਤਰ ਕੇ ਆਪਣੀ ਪਤਨੀ ਨੂੰ ਮਿਲੇ ਬਿਨਾਂ ਹੀ ਟੈਕਸੀ ਕਰਕੇ ਸਿੱਧਾ ਆਪਣੇ ਪਿੰਡ ਲਈ ਨਿਕਲ ਗਿਆ। ਪਿੰਡ ਪਹੁੰਚ ਕੇ ਜਿਵੇਂ ਹੀ ਉਹ ਟੈਕਸੀ ਤੋਂ ਬਾਹਰ ਨਿਕਲਿਆ ਤਾਂ ਪਿੰਡ ਦੀ ਮਿੱਠੀ ਮਿੱਠੀ ਖੁਸ਼ਬੂ ਉਹਨੂੰ ਆਪਣੇ ਵੱਲ ਖਿੱਚ ਰਹੀ ਸੀ। ਉਹਦਾ ਬਚਪਨ ਉਹਦੀਆਂ ਅੱਖਾਂ ਦੇ ਸਾਹਮਣੇ ਦਿਖਾਈ ਦੇ ਰਿਹਾ ਸੀ। ਪਾਲੀ ਚਾਚੀ ਦੇ ਘਰੇ ਜਾਂਦੇ ਹੋਏ ਉਹ ਪਿੰਡ ਦੀ ਹਰ ਇੱਕ ਗਲੀ ਤੇ ਹਰ ਇੱਕ ਕੋਨੇ ਨੂੰ ਬੜੇ ਹੀ ਧਿਆਨ ਨਾਲ ਦੇਖ ਰਿਹਾ ਸੀ। ਜਦੋਂ ਉਹ ਪਾਲੀ ਚਾਚੀ ਦੇ ਘਰੇ ਪਹੁੰਚਿਆ ਤਾਂ ਉਹਨੂੰ ਆਪਣੇ ਮਾਂ-ਬਾਪ ਨਾਲ ਬਿਤਾਏ ਹਸੀਨ ਪਲਾਂ ਨੂੰ ਯਾਦ ਕਰਦਾ ਰਿਹਾ। ਤੇਜਾ ਪਾਲੀ ਚਾਚੀ ਦੇ ਘਰ ਪਹੁੰਚਿਆ ਤਾਂ ਉਹਨੂੰ ਦੇਖਦੇ ਹੀ ਚਾਚੀ ਦੇ ਬੁੱਢੇ ਜਿਹੇ ਚਿਹਰੇ ਉੱਤੇ ਇੱਕ ਮੁਸਕਰਾਹਟ ਫੈਲ ਗਈ ਸੀ। ਉਹਨੇ ਕਿਹਾ, "ਸਤਿ ਸ਼੍ਰੀ ਅਕਾਲ ਚਾਚੀ ਜੀ, ਕਿਵੇਂ ਹੋ ਤੁਸੀਂ?" "ਮੈਂ ਠੀਕ ਹਾਂ ਪੁੱਤ, ਤੁਸੀਂ ਦੱਸੋ ਤੁਹਾਡਾ ਕੀ ਹਾਲ ਹੈ?" "ਮੈਂ ਵੀ ਠੀਕ ਹਾਂ ਚਾਚੀ।" ਇਸ ਤਰ੍ਹਾਂ ਕਹਿੰਦੇ ਹੋਏ ਤੇਜਾ ਇੱਧਰ-ਉੱਧਰ ਨਜ਼ਰਾਂ ਘੁਮਾਉਣ ਲੱਗਿਆ। ਉਹਦੀਆਂ ਨਜ਼ਰਾਂ ਤਾਂ ਆਪਣੇ ਮਾਤਾ-ਪਿਤਾ ਨੂੰ ਲੱਭ ਰਹੀਆਂ ਸੀ। ਫਿਰ ਪਾਲੀ ਚਾਚੀ ਬੋਲੀ, "ਕੀ ਹੋਇਆ ਪੁੱਤ, ਕਿਹਨੂੰ ਲੱਭ ਰਿਹਾ ਹੈ?" ਉਹ ਕਹਿਣ ਲੱਗਿਆ, "ਚਾਚੀ, ਮੇਰੇ ਮੰਮੀ ਪਾਪਾ ਕਿੱਥੇ ਨੇ? ਬਹੁਤ ਟਾਈਮ ਹੋ ਗਿਆ ਉਹਨਾਂ ਨੂੰ ਮਿਲੇ ਨੂੰ, ਤੁਸੀਂ ਉਹਨਾਂ ਨੂੰ ਬੁਲਾ ਦਿਓਗੇ ਪਲੀਜ਼?" ਤੇਜੇ ਦੀ ਗੱਲ ਸੁਣ ਕੇ ਪਾਲੀ ਚਾਚੀ ਹੈਰਾਨ ਰਹਿ ਗਈ। "ਇਹ ਕੀ ਗੱਲ ਕਰ ਰਿਹਾ ਪੁੱਤ ਤੂੰ? ਤੇਰੀ ਮੰਮੀ ਤੇ ਤੇਰੇ ਪਾਪਾ ਤਾਂ ਸ਼ਹਿਰ 'ਚ ਰਹਿੰਦੇ ਨੇ। ਕਿੰਨੇ ਸਾਲ ਹੋ ਗਏ ਤੇਰੀ ਮਾਂ ਨੂੰ ਮਿਲੇ ਹੋਏ ਨੂੰ।" ਇਹ ਗੱਲ ਸੁਣ ਕੇ ਉਹਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਫਿੱਕੀ ਜਿਹੀ ਮੁਸਕਰਾਹਟ ਦੇ ਨਾਲ ਬੋਲਿਆ, "ਪਰ ਚਾਚੀ, ਮੰਮੀ ਪਾਪਾ ਤਾਂ ਕਦੋਂ ਦੇ ਪਿੰਡ ਵਾਪਸ ਆ ਚੁੱਕੇ ਨੇ ਤੇ ਉਹਨਾਂ ਨੇ ਤਾਂ ਇਸੇ ਪਿੰਡ ਵਿੱਚ ਤੁਹਾਡੇ ਘਰ ਵਿੱਚ ਹੀ ਰਹਿਣ ਦਾ ਫੈਸਲਾ ਲਿਆ ਸੀ।
ਫੇਰ ਚਾਚੀ ਹੈਰਾਨੀ ਨਾਲ ਬੋਲੀ, "ਨਹੀਂ ਪੁੱਤ, ਤੈਨੂੰ ਕੋਈ ਗਲਤਫਹਿਮੀ ਹੋਈ ਹੋਵੇਗੀ। ਤੇਰੀ ਮਾਂ ਤੇ ਤੇਰੇ ਪਾਪਾ ਤਾਂ ਜਦੋਂ ਦੇ ਇੱਥੋਂ ਗਏ ਨੇ, ਮੁੜ ਕੇ ਵਾਪਸ ਹੀ ਨਹੀਂ ਆਏ। ਤੇਰੀ ਮਾਂ ਨੂੰ ਮਿਲਣ ਨੂੰ ਤਾਂ ਮੇਰੀਆਂ ਵੀ ਅੱਖਾਂ ਤਰਸ ਗਈਆਂ ਨੇ।" ਇਹ ਗੱਲ ਸੁਣ ਕੇ ਤੇਜੇ ਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਡੂੰਘੀ ਸੋਚ ਵਿੱਚ ਪੈ ਗਿਆ। ਫਿਰ ਬਾਹਰ ਨਿਕਲ ਕੇ ਪਿੰਡ ਦੇ ਲੋਕਾਂ ਤੋਂ ਪੁੱਛ-ਦੱਸ ਕਰਨ ਲੱਗਿਆ, ਪਰ ਉਹਨੂੰ ਕੁਝ ਵੀ ਨਾ ਪਤਾ ਲੱਗਿਆ ਕਿ ਆਖਿਰ ਮੰਮੀ ਤੇ ਪਾਪਾ ਕਿੱਥੇ ਨੇ। ਇਹ ਸੋਚਦੇ ਹੋਏ ਉਹਨੇ ਆਪਣੀ ਪਤਨੀ ਨੂੰ ਫੋਨ ਕੀਤਾ ਤਾਂ ਉਹਦਾ ਫੋਨ ਸਵਿਚ ਆਫ ਆ ਰਿਹਾ ਸੀ। ਉਹਨੇ ਬਹੁਤ ਵਾਰੀ ਕੋਸ਼ਿਸ਼ ਕੀਤੀ, ਪਰ ਆਪਣੀ ਪਤਨੀ ਨਾਲ ਗੱਲ ਨਾ ਕਰ ਸਕਿਆ। ਥੱਕ ਹਾਰ ਕੇ ਤੇਜਾ ਵਾਪਸ ਟੈਕਸੀ ਵਿੱਚ ਬੈਠ ਕੇ ਆਪਣੇ ਸ਼ਹਿਰ ਦੇ ਵੱਲ ਤੁਰ ਪਿਆ। ਉਹਨੂੰ ਇੰਨਾ ਪਰੇਸ਼ਾਨ ਦੇਖ ਕੇ ਟੈਕਸੀ ਡਰਾਈਵਰ ਨੇ ਉਹਦੀ ਪਰੇਸ਼ਾਨੀ ਦਾ ਕਾਰਨ ਜਾਣਨਾ ਚਾਹਿਆ। ਤੇਜੇ ਨੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਜਿਵੇਂ ਹੀ ਉਹ ਸ਼ਹਿਰ ਪਹੁੰਚੇ ਤਾਂ ਟੈਕਸੀ ਡਰਾਈਵਰ ਨੇ ਗੱਡੀ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਰੋਕ ਦਿੱਤਾ ਤੇ ਕਹਿਣ ਲੱਗਿਆ ਕਿ ਬਾਈ, ਇਸ ਗੁਰਦੁਆਰੇ ਵਿੱਚ ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ। ਤੁਸੀਂ ਜੋ ਵੀ ਮੰਗ ਲਵੋ, ਉਹੀ ਪੂਰਾ ਹੋ ਜਾਂਦਾ ਹੈ। ਮਨ ਦੀ ਮੁਰਾਦ ਪੂਰੀ ਹੋ ਜਾਂਦੀ ਹੈ ਇੱਥੇ। ਟੈਕਸੀ ਡਰਾਈਵਰ ਦੀ ਇਹ ਗੱਲ ਸੁਣ ਕੇ ਤੇਜਾ ਵੀ ਉਸ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਚਲਾ ਗਿਆ। ਮੱਥਾ ਟੇਕ ਕੇ ਜਿਵੇਂ ਹੀ ਬਾਹਰ ਪ੍ਰਸ਼ਾਦ ਲੈਣ ਲਈ ਲਾਈਨ ਵਿੱਚ ਲੱਗਿਆ ਤਾਂ ਉਹਨੇ ਦੇਖਿਆ ਉੱਥੇ ਬਹੁਤ ਭੀੜ ਸੀ, ਕਿਉਂਕਿ ਉੱਥੇ ਕੁਝ ਲੋਕਾਂ ਦੁਆਰਾ ਪ੍ਰਸ਼ਾਦ ਵੰਡਿਆ ਜਾ ਰਿਹਾ ਸੀ ਤੇ ਬਹੁਤ ਸਾਰੇ ਗਰੀਬ ਤੇ ਭੁੱਖੇ ਲੋਕ ਉੱਥੋਂ ਪ੍ਰਸ਼ਾਦ ਲੈ ਕੇ ਖਾ ਰਹੇ ਸੀ। ਫਿਰ ਉਹਦੀ ਨਜ਼ਰ ਇੱਕ ਬਜ਼ੁਰਗ ਵਿਅਕਤੀ 'ਤੇ ਪਈ। ਉਹ ਬਜ਼ੁਰਗ ਮੈਲੇ ਕੁਚੇਲੇ ਕੱਪੜਿਆਂ ਵਿੱਚ ਸੀ। ਉਹਦੀ ਦਾੜ੍ਹੀ ਤੇ ਨਹੁੰ ਬਹੁਤ ਹੀ ਵੱਡੇ ਹੋ ਚੁੱਕੇ ਸੀ ਤੇ ਮੁਸ਼ਕਲ ਨਾਲ ਹੀ ਤੁਰ ਰਿਹਾ ਸੀ ਵਿਚਾਰਾ। ਉਹ ਭੀੜ ਵਿੱਚ ਵੜ ਕੇ ਪ੍ਰਸ਼ਾਦ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੰਦਰ ਜਾਣ ਵਿੱਚ ਕਾਮਯਾਬ ਨਹੀਂ ਹੋ ਰਿਹਾ ਸੀ। ਉਹ ਬੁੱਢਾ ਬੰਦਾ ਬਹੁਤ ਹੀ ਕਮਜ਼ੋਰ ਸੀ ਤੇ ਮਸਾਂ ਹੀ ਹਿੰਮਤ ਕਰਕੇ ਭੀੜ ਵਿੱਚ ਟਿਕਿਆ ਹੋਇਆ ਸੀ। ਪਰ ਜਿਵੇਂ ਕਿਵੇਂ ਕੋਸ਼ਿਸ਼ ਕਰਨ ਤੋਂ ਬਾਅਦ ਜਦੋਂ ਉਹ ਪ੍ਰਸ਼ਾਦ ਲੈਣ ਦੇ ਲਈ ਪਹੁੰਚਿਆ, ਉਦੋਂ ਤੱਕ ਤਾਂ ਪ੍ਰਸ਼ਾਦ ਖਤਮ ਹੋ ਚੁੱਕਿਆ ਸੀ। ਉਹ ਬੁੱਢਾ ਵਿਅਕਤੀ ਨਿਰਾਸ਼ ਹੋ ਕੇ ਉੱਥੇ ਹੀ ਬਹਿ ਗਿਆ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਤੇਜੇ ਨੂੰ ਉਸ ਬੁੱਢੇ ਬੰਦੇ ਉੱਤੇ ਬਹੁਤ ਤਰਸ ਆਇਆ। ਉਹ ਭੱਜ ਕੇ ਉਹਦੇ ਕੋਲ ਆਇਆ ਤੇ ਉਹਦੇ ਮੋਢੇ ਉੱਤੇ ਹੱਥ ਰੱਖ ਕੇ ਕਹਿਣ ਲੱਗਿਆ, "ਬਾਪੂ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਤੁਹਾਡੇ ਲਈ ਖਾਣਾ ਲੈ ਕੇ ਆਉਂਦਾ ਹਾਂ।"
ਰੱਖ।
ਇਹ ਕਹਿੰਦੇ ਹੋਏ ਜਿਵੇਂ ਹੀ ਤੇਜਾ ਖਾਣਾ ਲੈਣ ਲਈ ਜਾਣ ਲੱਗਿਆ ਤਾਂ ਉਹ ਇੱਕਦਮ ਹੈਰਾਨ ਰਹਿ ਗਿਆ। ਉਹ ਬੰਦਾ ਉਹਨੂੰ ਕੁਝ ਜਾਣਾ ਪਹਿਚਾਣਾ ਲੱਗਿਆ। ਉਹਨੂੰ ਲੱਗਿਆ ਜਿਵੇਂ ਉਸ ਬਜ਼ੁਰਗ ਵਿਅਕਤੀ ਨੂੰ ਉਹਨੇ ਕਿਤੇ ਦੇਖਿਆ ਹੁੰਦਾ ਹੈ। ਤਾਂ ਉਹਨੂੰ ਉਹਦੀ ਝਲਕ ਆਪਣੇ ਪਾਪਾ ਵਰਗੀ ਦਿਖਾਈ ਦਿੱਤੀ। ਇੱਕਦਮ ਹੀ ਉਹਦੇ ਦਿਲ ਦੀ ਧੜਕਣ ਤੇਜ਼ ਹੋ ਗਈ ਤੇ ਉਹ ਜਾਂਦਾ ਜਾਂਦਾ ਅਚਾਨਕ ਰੁਕ ਗਿਆ। ਵਾਪਸ ਆ ਕੇ ਤੇਜੇ ਨੇ ਉਸ ਬੁੱਢੇ ਵਿਅਕਤੀ ਦੇ ਵੱਲ ਗੌਰ ਨਾਲ ਵੇਖਿਆ ਤਾਂ ਉਹਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਹਦੀਆਂ ਅੱਖਾਂ ਦੇ ਸਾਹਮਣੇ ਤਾਂ ਹਨੇਰਾ ਆ ਗਿਆ ਹੁੰਦਾ। ਉਹ ਦੇਖ ਕੇ ਹੈਰਾਨ ਹੋ ਗਿਆ ਕਿ ਇੰਨੇ ਮੈਲੇ ਕੱਪੜਿਆਂ ਵਿੱਚ ਉਹ ਬਜ਼ੁਰਗ ਬਾਪੂ ਕੋਈ ਹੋਰ ਨਹੀਂ ਸੀ, ਬਲਕਿ ਉਹਦੇ ਆਪਣੇ ਪਾਪਾ ਦਰਸ਼ਨ ਸਿੰਘ ਜੀ ਸੀ। ਉਹਨਾਂ ਦੀਆਂ ਅੱਖਾਂ ਚਿਹਰੇ ਦੇ ਅੰਦਰ ਵੱਲ ਧੱਸ ਗਈਆਂ ਸੀ ਤੇ ਸਰੀਰ ਪਿੰਜਰ ਬਣ ਕੇ ਰਹਿ ਗਿਆ ਸੀ। ਤੇਜੇ ਨੂੰ ਆਪਣੀਆਂ ਅੱਖਾਂ ਉੱਤੇ ਯਕੀਨ ਨਹੀਂ ਸੀ ਹੋ ਰਿਹਾ। ਕੁਝ ਟਾਈਮ ਦੇ ਲਈ ਤਾਂ ਉਹਦੇ ਮੂੰਹ ਵਿੱਚ ਕੋਈ ਸ਼ਬਦ ਹੀ ਨਾ ਨਿਕਲਿਆ। ਫਿਰ ਭਰੇ ਹੋਏ ਗਲੇ ਦੇ ਨਾਲ ਬੋਲਿਆ, ਪਾਪਾ, ਤੁਸੀਂ ਇੱਥੇ ਇਸ ਹਾਲਤ ਵਿੱਚ, ਤੁਹਾਡੀ ਇਹ ਹਾਲਤ ਕਿਵੇਂ ਹੋ ਗਈ? ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਇਹ ਸਭ ਕਹਿੰਦੇ ਹੋਏ ਤੇਜਾ ਆਪਣੇ ਪਿਤਾ ਦੇ ਗਲ ਲੱਗ ਗਿਆ। ਦਰਸ਼ਨ ਸਿੰਘ ਨੇ ਇੱਕ ਨਫ਼ਰਤ ਭਰੀ ਨਜ਼ਰ ਨਾਲ ਉਹਨੂੰ ਦੇਖਿਆ ਤੇ ਆਪਣੇ ਤੋਂ ਪਾਸੇ ਕਰਦੇ ਹੋਏ ਨੇ ਕਿਹਾ, ਸਾਡੀ ਇਸ ਹਾਲਤ ਦਾ ਜ਼ਿੰਮੇਦਾਰ ਸਿਰਫ ਤੂੰ ਐ। ਤੂੰ ਹੁਣ ਕੀ ਲੈਣ ਆਇਆ ਮੇਰੇ ਕੋਲ? ਆਪਣੇ ਮਾਂ-ਪਿਓ ਉੱਤੇ ਤਰਸ ਆ ਗਿਆ ਜਾਂ ਫਿਰ ਇਹ ਦੇਖਣ ਆਇਆ ਕਿ ਤੇਰੇ ਮਾਂ-ਪਿਓ ਜਿਉਂਦੇ ਵੀ ਹਨ ਜਾਂ ਮਰ ਗਏ? ਤੇਜਾ ਬੋਲਿਆ, ਨਹੀਂ ਬਾਪੂ ਜੀ, ਇੰਜ ਨਾ ਕਹੋ, ਮੈਨੂੰ ਤੁਹਾਡੀ ਇਸ ਹਾਲਤ ਬਾਰੇ ਕੁਝ ਨਹੀਂ ਸੀ ਪਤਾ। ਫਿਰ ਦਰਸ਼ਨ ਸਿੰਘ ਗੁੱਸੇ ਦੇ ਭਾਵ ਦਿਖਾ ਕੇ ਬੋਲਿਆ, ਅੱਛਾ ਚਲੋ ਮੰਨ ਲੈਂਦੇ ਹਾਂ ਤੈਨੂੰ ਸਾਡੀ ਹਾਲਤ ਬਾਰੇ ਕੁਝ ਨਹੀਂ ਸੀ ਪਤਾ, ਪਰ ਸਾਨੂੰ ਇੱਥੇ ਆਇਆਂ ਨੂੰ ਤਾਂ 3 ਮਹੀਨੇ ਹੋ ਚੁੱਕੇ ਨੇ। ਆਪਣੀ ਘਰਵਾਲੀ ਨੂੰ ਤਾਂ ਰੋਜ਼ ਫੋਨ ਕਰਦਾ ਹੋਵੇਂਗਾ ਤੂੰ, ਸਾਡੇ ਬਾਰੇ ਆਪਣੀ ਪਤਨੀ ਨੂੰ ਪੁੱਛਿਆ ਨਹੀਂ ਅਜੇ ਤੱਕ ਤੂੰ? ਤੇਜਾ ਰੋਂਦਾ ਹੋਇਆ ਬੋਲਿਆ, ਨਹੀਂ ਨਹੀਂ ਬਾਪੂ ਜੀ, ਤੁਸੀਂ ਅਜਿਹਾ ਸੋਚ ਵੀ ਕਿਵੇਂ ਸਕਦੇ ਹੋ ਕਿ ਤੁਹਾਡਾ ਪੁੱਤ ਆਪਣੇ ਮਾਂ-ਪਿਓ ਦੇ ਪਿਆਰ ਤੇ ਤਿਆਗ ਨੂੰ ਭੁੱਲ ਜਾਵੇਗਾ। ਮੈਂ ਮਨਜੀਤ ਨੂੰ ਤੁਹਾਡੇ ਬਾਰੇ ਪੁੱਛਿਆ ਸੀ, ਉਹਨੇ ਮੈਨੂੰ ਦੱਸਿਆ ਕਿ ਮਾਂ ਦੀ ਸਿਹਤ ਠੀਕ ਨਹੀਂ ਸੀ ਰਹਿੰਦੀ, ਇਸ ਲਈ ਤੁਹਾਡਾ ਪਿੰਡ ਵਿੱਚ ਰਹਿਣ ਦਾ ਮਨ ਸੀ। ਉਹਨਾਂ ਦੋਨਾਂ ਨੂੰ ਮੈਂ ਕੁਝ ਦਿਨਾਂ ਦੇ ਲਈ ਪਿੰਡ ਭੇਜ ਦਿੱਤਾ। ਮੈਂ ਉਹਨੂੰ ਪੁੱਛਿਆ ਵੀ ਸੀ ਵੀ ਮੰਮੀ ਪਾਪਾ ਪਿੰਡ ਵਿੱਚ ਕਿਵੇਂ ਰਹਿੰਦੇ ਹੋਣਗੇ, ਕਿਉਂਕਿ ਉੱਥੇ ਹੁਣ ਪਿੰਡ ਵਿੱਚ ਤਾਂ ਆਪਣਾ ਕੋਈ ਘਰ ਵੀ ਨਹੀਂ। ਤਾਂ ਮਨਜੀਤ ਨੇ ਮੈਨੂੰ ਦੱਸਿਆ ਕਿ ਤੁਸੀਂ ਪਾਲੀ ਚਾਚੀ ਦੇ ਘਰ ਵਿੱਚ ਕਿਰਾਏ ਉੱਤੇ ਰਹਿੰਦੇ ਹੋ। ਉਹਨੇ ਇਹ ਸਭ ਗੱਲਾਂ ਮੈਨੂੰ ਇਸ ਤਰ੍ਹਾਂ ਦੱਸੀਆਂ ਕਿ ਮੈਂ ਉਸ 'ਤੇ ਯਕੀਨ ਕਰ ਲਿਆ।
ਪਰ ਮੈਨੂੰ ਨਹੀਂ ਸੀ ਪਤਾ ਕਿ ਮੇਰੀ ਪਿੱਠ ਪਿੱਛੇ ਇੰਨਾ ਕੁਝ ਹੋ ਸਕਦਾ। ਮੈਨੂੰ ਮਾਫ਼ ਕਰ ਦਿਓ ਪਾਪਾ। ਤੇਜੇ ਨੇ ਆਪਣੇ ਬਾਪੂ ਦੇ ਪੈਰ ਫੜਦੇ ਹੋਏ ਕਿਹਾ ਅਤੇ ਪੁੱਛਣ ਲੱਗਿਆ, ਮਾਂ ਕਿੱਥੇ ਐ? ਫਿਰ ਦਰਸ਼ਨ ਸਿੰਘ ਤੇਜੇ ਨੂੰ ਹਰਬੰਸ ਕੌਰ ਕੋਲੇ ਲੈ ਗਿਆ, ਜੋ ਗੁਰਦੁਆਰਾ ਸਾਹਿਬ ਦੇ ਬਾਹਰ ਫੁੱਟਪਾਥ ਉੱਤੇ ਇੱਕ ਪੁਰਾਣੀ ਜਿਹੀ ਚਾਦਰ ਵਿਛਾ ਕੇ ਬੈਠੀ ਹੋਈ ਸੀ ਤੇ ਦਰਸ਼ਨ ਸਿੰਘ ਦਾ ਇੰਤਜ਼ਾਰ ਕਰ ਰਹੀ ਸੀ। ਉਹਨੂੰ ਵੇਖਦੇ ਹੀ ਤੇਜੇ ਦੀਆਂ ਅੱਖਾਂ ਵਿੱਚੋਂ ਪਾਣੀ ਲਗਾਤਾਰ ਵਹਿਣ ਲੱਗਿਆ ਤੇ ਭਰੇ ਹੋਏ ਮਨ ਨਾਲ ਬੋਲਿਆ, ਮੰਮੀ। ਇਹ ਸੁਣ ਕੇ ਹਰਬੰਸ ਕੌਰ ਉਸ ਨੂੰ ਵੇਖਣ ਲੱਗੀ। ਉਹਨੂੰ ਦੇਖ ਕੇ ਗੁੱਸੇ ਨਾਲ ਬੋਲੀ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਮੰਮੀ ਕਹਿਣ ਦੀ? ਤੂੰ ਮੇਰਾ ਕੁਝ ਨਹੀਂ ਲੱਗਦਾ। ਇਹ ਸਮਝ ਲੈ ਅਸੀਂ ਤੇਰੇ ਲਈ ਮਰ ਗਏ ਹਾਂ। ਚਲਾ ਜਾ ਇੱਥੋਂ। ਤੇਜਾ ਰੋਂਦਾ ਹੋਇਆ ਬੋਲਿਆ, ਆਪਣੇ ਇਸ ਨਲਾਇਕ ਪੁੱਤ ਨੂੰ ਮਾਫ਼ ਕਰ ਦੇ ਮੰਮੀ। ਉਹਨੇ ਆਪਣੀ ਮਾਂ ਦੇ ਪੈਰ ਫੜ ਲਏ ਅਤੇ ਕਹਿਣ ਲੱਗਿਆ, ਬਸ ਇੱਕ ਵਾਰੀ ਮਾਫ਼ ਕਰ ਦੇ। ਗਲਤੀ ਮੇਰੀ ਸੀ ਜੋ ਮੈਂ ਮਨਜੀਤ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਰਿਹਾ। ਉਸ 'ਤੇ ਯਕੀਨ ਕਰਕੇ ਤੁਹਾਡੇ ਦੋਨਾਂ ਦੀ ਜ਼ਿੰਮੇਵਾਰੀ ਉਹਨੂੰ ਦੇ ਕੇ ਮੈਂ ਕੈਨੇਡਾ ਚਲਾ ਗਿਆ। ਮੈਨੂੰ ਨਹੀਂ ਪਤਾ ਸੀ ਜਦੋਂ ਮੈਂ ਤੁਹਾਨੂੰ ਮਿਲਾਂਗਾ ਤਾਂ ਤੁਹਾਨੂੰ ਅਜਿਹੀ ਹਾਲਤ ਵਿੱਚ ਦੇਖਾਂਗਾ। ਮੰਮੀ, ਅੱਜ ਮੈਂ ਸਹੁੰ ਖਾਂਦਾ ਤੁਹਾਡੀ ਇਸ ਇੱਕ ਇੱਕ ਪਰੇਸ਼ਾਨੀ ਦਾ ਹਿਸਾਬ ਲਵਾਂਗਾ। ਮੰਮੀ, ਤੁਸੀਂ ਖੁਦ ਹੀ ਸੋਚੋ, ਤੁਹਾਡਾ ਪੁੱਤ ਤੁਹਾਡੇ ਨਾਲ ਕਦੇ ਵੀ ਇਸ ਤਰ੍ਹਾਂ ਕਰ ਸਕਦਾ ਹੈ? ਤੁਹਾਡੀ ਇਹ ਹਾਲਤ ਦੇਖ ਕੇ ਮੇਰੇ ਉੱਤੇ ਜੋ ਬੀਤ ਰਹੀ ਹੈ ਉਹ ਮੈਂ ਹੀ ਜਾਣਦਾ ਹਾਂ। ਇੰਨਾ ਕਹਿੰਦੇ ਹੋਏ ਤੇਜਾ ਆਪਣੀ ਮਾਂ ਨੂੰ ਚੁੰਬੜ ਕੇ ਰੋਣ ਲੱਗ ਗਿਆ। ਉਸਨੇ ਆਪਣੀ ਮੰਮੀ ਪਾਪਾ ਨੂੰ ਟੈਕਸੀ ਵਿੱਚ ਬਿਠਾਇਆ ਤੇ ਉਹਨਾਂ ਨੂੰ ਇੱਕ ਵਧੀਆ ਹੋਟਲ ਵਿੱਚ ਲੈ ਗਿਆ। ਉੱਥੇ ਉਹਨਾਂ ਨੇ ਢਿੱਡ ਭਰ ਕੇ ਖਾਣਾ ਖਾਧਾ। ਉੱਥੇ ਹੀ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਇੰਨੇ ਆਲੀਸ਼ਾਨ ਹੋਟਲ ਨੂੰ ਦੇਖ ਕੇ ਦਰਸ਼ਨ ਸਿੰਘ ਤੇ ਹਰਬੰਸ ਕੌਰ ਹੈਰਾਨ ਰਹਿ ਗਏ। ਫਿਰ ਤੇਜਾ ਬੋਲਿਆ, ਤੁਸੀਂ ਇੱਥੇ ਆਰਾਮ ਨਾਲ ਬੈਠੋ, ਸਭ ਕੁਝ ਠੀਕ ਹੋ ਜਾਣਾ ਹੈ ਤੇ ਜਦੋਂ ਸਭ ਕੁਝ ਠੀਕ ਹੋ ਗਿਆ ਉਸ ਤੋਂ ਮਗਰੋਂ ਮੈਂ ਤੁਹਾਨੂੰ ਘਰ ਲੈ ਕੇ ਜਾਵਾਂਗਾ। ਪਰ ਸਭ ਤੋਂ ਪਹਿਲਾਂ ਮੈਨੂੰ ਪੂਰੀ ਗੱਲ ਦੱਸੋ ਤਾਂ ਕਿ ਮੈਨੂੰ ਪਤਾ ਤਾਂ ਲੱਗ ਸਕੇ ਕਿ ਮਨਜੀਤ ਨੇ ਮੇਰੇ ਤੋਂ ਕੀ ਕੀ ਲੁਕੋ ਕੇ ਰੱਖਿਆ ਹੈ। ਪੁੱਤ, ਕੀ ਦੱਸਾਂ, ਤੇਰੇ ਜਾਣ ਤੋਂ ਬਾਅਦ 4-5 ਮਹੀਨੇ ਤੱਕ ਤਾਂ ਬਹੂ ਦਾ ਵਿਵਹਾਰ ਬਹੁਤ ਚੰਗਾ ਸੀ। ਅਸੀਂ ਖੁਦ ਨੂੰ ਬਹੁਤ ਹੀ ਖੁਸ਼ਨਸੀਬ ਸਮਝਦੇ ਸੀ ਤੇ ਰੱਬ ਦਾ ਹਰ ਵਕਤ ਸ਼ੁਕਰਾਨਾ ਕਰਦੇ ਸੀ ਕਿ ਸਾਨੂੰ ਪੁੱਤ ਤੇ ਨੂੰਹ ਇੰਨੇ ਚੰਗੇ ਮਿਲੇ। ਪਰ ਸਾਨੂੰ ਕੀ ਪਤਾ ਸੀ ਕਿ ਸਾਡੀ ਬਹੂ ਦਾ ਵਿਵਹਾਰ ਸਿਰਫ ਸਾਡਾ ਭੁਲੇਖਾ ਹੀ ਸੀ। ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਤੂੰ ਅਜੇ ਹੋਰ 2 ਸਾਲ ਲਈ ਕੈਨੇਡਾ ਰਹਿਣ ਵਾਲਾ ਹੈ ਤਾਂ ਉਹਦਾ ਸੁਭਾਅ ਇੱਕਦਮ ਬਦਲ ਗਿਆ। ਸਾਰਾ ਦਿਨ ਉਹ ਆਪਣੀ ਮਾਂ ਨਾਲ ਫੋਨ ਉੱਤੇ ਗੱਲਾਂ ਕਰਦੀ ਰਹਿੰਦੀ ਤੇ ਸਾਰੇ ਕੰਮ ਦੀ ਜ਼ਿੰਮੇਵਾਰੀ ਸਿਰਫ ਤੇਰੀ ਮਾਂ ਦੀ ਸੀ।
ਦਰਸ਼ਨ ਸਿੰਘ ਜੀ ਬੋਲੇ, ਪੁੱਤ, ਬਹੂ ਸਾਡੇ ਨਾਲ ਰੋਜ਼ਾਨਾ ਬਦਤਮੀਜ਼ੀ ਕਰਦੀ ਸੀ। ਜੇ ਤੇਰੀ ਮਾਂ ਕੁਝ ਬੋਲਦੀ ਤਾਂ ਘਰ ਵਿੱਚ ਕਲੇਸ਼ ਹੁੰਦਾ ਸੀ। ਇੱਕ ਦਿਨ ਸੁਬਾਹ ਜਦੋਂ ਅਸੀਂ ਉੱਠ ਕੇ ਵੇਖਿਆ ਤਾਂ ਬਹੂ ਘਰ ਤੋਂ ਗਾਇਬ ਸੀ। ਅਸੀਂ ਪੂਰਾ ਘਰ ਦੇਖ ਲਿਆ, ਪਰ ਉਹ ਕਿਤੇ ਵੀ ਨਹੀਂ ਸੀ। ਅਸੀਂ ਉਹਨੂੰ ਫੋਨ ਕੀਤਾ, ਉਹਨੇ ਫੋਨ ਵੀ ਨਾ ਚੁੱਕਿਆ। ਕਿਸੇ ਅਣਹੋਣੀ ਦੇ ਡਰ ਤੋਂ ਸਾਡਾ ਦਿਲ ਅੰਦਰ ਤੱਕ ਕੰਬ ਗਿਆ ਸੀ। ਦੁਪਹਿਰ ਦੇ ਸਮੇਂ ਜਦੋਂ ਉਹ ਘਰੇ ਆਈ ਤਾਂ ਸਾਡੀ ਜਾਨ 'ਚ ਜਾਨ ਆਈ, ਪਰ ਅਸੀਂ ਦੇਖਿਆ ਕਿ ਉਹਦੇ ਹੱਥ ਵਿੱਚ ਇੱਕ ਵੱਡਾ ਸਾਰਾ ਬੈਗ ਸੀ। ਅਸੀਂ ਬਹੁਤ ਹੈਰਾਨ ਹੋ ਗਏ। ਇਸ ਤੋਂ ਪਹਿਲਾਂ ਅਸੀਂ ਉਹਨੂੰ ਕੁਝ ਪੁੱਛਦੇ, ਉਹਨੇ ਕਿਹਾ, ਮੰਮੀ ਪਾਪਾ, ਤੁਸੀਂ ਅੱਜ ਹੁਣੇ ਹੀ ਆਪਣਾ ਸਮਾਨ ਆਪਣੇ ਕਮਰੇ ਵਿੱਚੋਂ ਕੱਢ ਕੇ ਸਟੋਰ ਰੂਮ ਵਿੱਚ ਰੱਖ ਲਵੋ, ਕਿਉਂਕਿ ਅੱਜ ਤੋਂ ਮੇਰੀ ਮਾਂ ਇਸ ਘਰ ਵਿੱਚ ਰਹੂਗੀ। ਬਹੂ ਦੀ ਇਹ ਗੱਲ ਸੁਣ ਕੇ ਸਾਨੂੰ ਬਹੁਤ ਹੈਰਾਨੀ ਹੋਈ। ਮੈਂ ਕਿਹਾ, ਇਹ ਕੀ ਕਹਿ ਰਹੀ ਏਂ ਤੂੰ ਬਹੂ, ਅਸੀਂ ਹਾਲ 'ਚ ਕਿਵੇਂ ਸੌਂ ਸਕਦੇ ਹਾਂ? ਤੇਰੀ ਮਾਂ ਤਾਂ ਕੁਝ ਦਿਨਾਂ ਦੇ ਲਈ ਆਈ ਹੋਵੇਗੀ। ਤਾਂ ਇੱਕ ਕੰਮ ਕਰ, ਤੇਰੀ ਮਾਂ ਤੇ ਹਰਬੰਸ ਕੌਰ ਅੰਦਰ ਕਮਰੇ ਵਿੱਚ ਬੈੱਡ 'ਤੇ ਸੌਂ ਜਾਇਆ ਕਰਨਗੀਆਂ ਤੇ ਮੈਂ ਇੱਥੇ ਲੌਬੀ ਵਿੱਚ ਸੌਂ ਜਾਊਂਗਾ। ਪਰ ਉਹ ਬੋਲੀ, ਮੈਂ ਕਦੋਂ ਕਿਹਾ ਕਿ ਮੇਰੀ ਮਾਂ ਇੱਥੇ ਕੁਝ ਦਿਨਾਂ ਦੇ ਲਈ ਹੀ ਰਹਿਣ ਲਈ ਆਈ ਹੈ? ਇਹ ਉਹਦਾ ਘਰ ਹੈ ਤੇ ਉਹ ਹੁਣ ਹਮੇਸ਼ਾ ਦੇ ਲਈ ਰਹੂਗੀ ਇੱਥੇ। ਤੁਹਾਨੂੰ ਮੈਂ ਜਿੰਨਾ ਕਿਹਾ ਤੁਸੀਂ ਓਨਾ ਹੀ ਕਰੋ। ਜਦੋਂ ਮੈਂ ਕਿਹਾ ਤੇਰੀ ਮਾਂ ਦੀ ਸਿਹਤ ਠੀਕ ਨਹੀਂ ਰਹਿੰਦੀ, ਉਹਦੀ ਕਮਰ ਵਿੱਚ ਬਹੁਤ ਦਰਦ ਹੁੰਦਾ ਰਹਿੰਦਾ, ਉਹਦੇ ਤੋਂ ਮੰਜੇ ਉੱਤੇ ਸੁੱਤਾ ਨਹੀਂ ਜਾਣਾ। ਇਹ ਸੁਣਦੇ ਹੀ ਮਨਜੀਤ ਬੁੜਕਣ ਲੱਗ ਪਈ ਕਿ ਮੈਂ ਸਭ ਜਾਣਦੀ ਹਾਂ, ਛੇਤੀ ਛੇਤੀ ਕਮਰਾ ਖਾਲੀ ਕਰੋ, ਨਹੀਂ ਤਾਂ ਇਸ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ, ਤੁਸੀਂ ਆਪਣਾ ਇੰਤਜ਼ਾਮ ਖੁਦ ਕਰ ਲਓ। ਨੂੰਹ ਦੀਆਂ ਗੱਲਾਂ ਸੁਣ ਕੇ ਸਾਨੂੰ ਬਹੁਤ ਬੁਰਾ ਲੱਗਿਆ। ਤੇਰੀ ਮਾਂ ਨੇ ਕਿਹਾ, ਤੇਜੇ ਨੂੰ ਫੋਨ ਕਰ, ਮੈਂ ਹੁਣੇ ਉਹਦੇ ਨਾਲ ਗੱਲ ਕਰਨੀ ਹੈ। ਪੁੱਤ, ਇਹ ਗੱਲ ਹੋਣ ਤੋਂ ਬਾਅਦ ਅਸੀਂ ਤੈਨੂੰ ਕਿੰਨੀ ਵਾਰੀ ਫੋਨ ਕੀਤਾ ਹੈ, ਪਰ ਤੂੰ ਇੱਕ ਵਾਰੀ ਵੀ ਫੋਨ ਨਹੀਂ ਚੁੱਕਿਆ। ਇਹ ਗੱਲ ਸੁਣ ਕੇ ਤੇਜਾ ਹੈਰਾਨ ਰਹਿ ਗਿਆ ਤੇ ਬੋਲਿਆ, ਪਰ ਪਾਪਾ, ਮੇਰੇ ਕੋਲ ਤਾਂ ਤੁਹਾਡਾ ਕੋਈ ਫੋਨ ਨਹੀਂ ਆਇਆ। ਹਾਂ ਹਾਂ ਹਾਂ, ਯਾਦ ਆਇਆ, ਮੇਰਾ ਫੋਨ ਨੰਬਰ ਬਦਲ ਗਿਆ ਸੀ। ਇਹਦੇ ਬਾਰੇ ਵਿੱਚ ਮੈਂ ਮਨਜੀਤ ਨੂੰ ਦੱਸਿਆ ਵੀ ਸੀ, ਉਹਨੂੰ ਕਿਹਾ ਸੀ ਤੁਹਾਨੂੰ ਵੀ ਇਸ ਗੱਲ ਦੀ ਖਬਰ ਦੇ ਦੇਵੇ। ਫਿਰ ਦਰਸ਼ਨ ਸਿੰਘ ਜੀ ਬੋਲੇ, ਪਰ ਪੁੱਤ, ਸਾਨੂੰ ਤਾਂ ਇਸ ਬਾਰੇ ਕੁਝ ਨਹੀਂ ਸੀ ਦੱਸਿਆ ਬਹੂ ਨੇ। ਅਸੀਂ ਤਾਂ ਹੁਣ ਤੱਕ ਇਹੀ ਸੋਚ ਰਹੇ ਸੀ ਕਿ ਤੂੰ ਵੀ ਬਦਲ ਗਿਆ ਏਂ। ਫਿਰ ਹਰਬੰਸ ਕੌਰ ਬੋਲੀ, ਪੁੱਤ, ਮੈਂ ਬਹੂ ਨੂੰ ਇੱਕ ਵਾਰ ਕਿਹਾ ਵੀ ਸੀ ਕਿ ਮੇਰੀ ਇੱਕ ਵਾਰੀ ਗੱਲ ਕਰਾ ਦੇ। ਉਹਨੇ ਕਿਹਾ, ਮੇਰੇ ਪਤੀ ਨੇ ਤੁਹਾਡਾ ਠੇਕਾ ਨਹੀਂ ਲਿਆ, ਹਰ ਗੱਲ 'ਤੇ ਤੁਸੀਂ ਉਹਨੂੰ ਫੋਨ ਲਾ ਕੇ ਗੱਲਾਂ ਕਰਦੇ ਹੋ। ਉਹ ਉੱਥੇ ਕੰਮ ਕਰਨ ਦੇ ਲਈ ਗਿਆ, ਆਰਾਮ ਕਰਨ ਲਈ ਨਹੀਂ। ਵੈਸੇ ਵੀ ਉਹਨੂੰ ਸਭ ਕੁਝ ਪਤਾ ਹੈ, ਮੈਂ ਉਹਦੀ ਰਜ਼ਾਮੰਦੀ ਨਾਲ ਹੀ ਆਪਣੀ ਮੰਮੀ ਨੂੰ ਇੱਥੇ ਲੈ ਕੇ ਆਈ ਹਾਂ।
ਹਾਂ ਪਾਪਾ ਜੀ, ਮੈਨੂੰ ਮਨਜੀਤ ਨੇ ਇਹ ਤਾਂ ਕਿਹਾ ਸੀ ਕਿ ਉਹ ਆਪਣੀ ਮੰਮੀ ਨੂੰ ਸਾਡੇ ਘਰ ਲੈ ਕੇ ਆ ਰਹੀ ਹੈ, ਕਿਉਂਕਿ ਉਹਦੇ ਭਰਾ ਭਰਜਾਈ ਉਹਦੀ ਮੰਮੀ ਦਾ ਠੀਕ ਤਰ੍ਹਾਂ ਖਿਆਲ ਨਹੀਂ ਰੱਖਦੇ ਤੇ ਉਹਦੇ ਨਾਲ ਝਗੜਾ ਕਰਦੇ ਰਹਿੰਦੇ ਨੇ। ਪਰ ਮੈਨੂੰ ਜੇ ਇਹ ਪਤਾ ਹੁੰਦਾ ਵੀ ਉਹਨੇ ਤੁਹਾਨੂੰ ਘਰ ਚੋਂ ਬਾਹਰ ਕੱਢ ਦੇਣਾ ਤੇ ਮੈਂ ਤੁਹਾਡੇ ਨਾਲ ਕਦੇ ਵੀ ਅਜਿਹਾ ਨਾ ਹੋਣ ਦਿੰਦਾ। ਫਿਰ ਦਰਸ਼ਨ ਸਿੰਘ ਜੀ ਭਿੱਜੀਆਂ ਅੱਖਾਂ ਨਾਲ ਕਹਿਣ ਲੱਗੇ, ਪੁੱਤ, ਬਹੂ ਨੇ ਸਾਡੀ ਹਾਲਤ ਅਜਿਹੀ ਕਰ ਦਿੱਤੀ ਸੀ ਕਿ ਸਾਡੇ ਕੋਲ ਕੋਈ ਚਾਰਾ ਨਹੀਂ ਸੀ ਬਚਿਆ। ਅਸੀਂ ਸੋਚ ਲਿਆ ਸੀ ਕਿ ਦੋ ਰੋਟੀਆਂ ਖਾਣੀਆਂ, ਬਹੂ ਦੀਆਂ ਗੱਲਾਂ ਚੁੱਪਚਾਪ ਸੁਣਨੀਆਂ ਪੈਣਗੀਆਂ। ਪੁੱਤ, ਇੱਕ ਦਿਨ ਤੇਰੀ ਮਾਂ ਨੂੰ ਬੁਖਾਰ ਚੜ੍ਹ ਗਿਆ ਸੀ। ਵੈਸੇ ਪੂਰੇ ਘਰ ਦਾ ਕੰਮ ਤੇਰੀ ਮਾਂ ਹੀ ਕਰਦੀ ਸੀ ਤੇ ਉਸ ਦਿਨ ਬਹੂ ਨੇ ਆ ਕੇ ਕਿਹਾ ਕਿ ਮੇਰੇ ਮਾਮਾ ਜੀ ਘਰ ਆ ਰਹੇ ਨੇ, ਇਸ ਲਈ ਮੰਮੀ ਜੀ ਅੱਜ ਤੁਸੀਂ ਵਧੀਆ ਜਿਹਾ ਖਾਣਾ ਬਣਾ ਦਿਓ। ਮੈਂ ਕਿਹਾ, ਤੂੰ ਇੰਨੀ ਪੱਥਰ ਦਿਲ ਕਿਵੇਂ ਹੋ ਸਕਦੀ ਐ? ਤੈਨੂੰ ਦਿਸਦਾ ਨਹੀਂ ਤੇਰੀ ਸੱਸ ਬਿਮਾਰ ਐ, ਇਹਦੀ ਸੇਵਾ ਤਾਂ ਕੀ ਕਰਨੀ ਐ, ਤੂੰ ਉਲਟਾ ਇਹਨੂੰ ਕੰਮ ਕਰਨ ਲਈ ਕਹਿਣੀ ਐ। ਇਸ ਗੱਲ ਉੱਤੇ ਸਾਡੀ ਕੁੜਮਣੀ ਕਹਿਣ ਲੱਗੀ ਕਿ ਤੁਸੀਂ ਜਾ ਕੇ ਇਹਨਾਂ ਦੇ ਲਈ ਦਵਾਈ ਲੈ ਆਓ, ਦਵਾਈ ਖਾ ਕੇ ਠੀਕ ਹੋ ਜਾਣਗੇ, ਫਿਰ ਕੰਮ ਵਿੱਚ ਮਨ ਲੱਗ ਜੂਗਾ। ਵੈਸੇ ਵੀ ਸਿਹਤ ਠੀਕ ਹੋਵੇ ਜਾਂ ਨਾ ਹੋਵੇ, ਘਰ ਦਾ ਕੰਮ ਤਾਂ ਕਰਨਾ ਹੀ ਪੈਂਦਾ ਹੈ। ਪੁੱਤ, ਮੈਨੂੰ ਕੁੜਮਣੀ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨੀ ਹੋਈ ਤੇ ਮੈਂ ਗੁੱਸੇ ਨਾਲ ਕਹਿ ਦਿੱਤਾ, ਤੁਸੀਂ ਵੀ ਇੱਕ ਔਰਤ ਹੋ, ਤੁਹਾਨੂੰ ਇਹਦਾ ਦਰਦ ਸਮਝਣਾ ਚਾਹੀਦਾ ਹੈ। ਅੱਜ ਇਹ ਘਰ ਦਾ ਕੋਈ ਵੀ ਕੰਮ ਨਹੀਂ ਕਰੇਗੀ। ਫਿਰ ਹਰਬੰਸ ਕੌਰ ਬੋਲੀ, ਪੁੱਤ, ਉਸ ਦਿਨ ਤੋਂ ਬਾਅਦ ਬਹੂ ਤੇ ਕੁੜਮਣੀ ਦੋਵੇਂ ਮਿਲ ਕੇ ਹਰ ਰੋਜ਼ ਸਾਨੂੰ ਗੱਲਾਂ ਸੁਣਾਉਂਦੀਆਂ। ਬਹੂ ਨੇ ਤਾਂ ਸਾਨੂੰ ਖਾਣਾ ਦੇਣਾ ਵੀ ਬੰਦ ਕਰ ਦਿੱਤਾ ਸੀ। ਜਿਵੇਂ ਤਿਵੇਂ ਕਰਕੇ ਮੈਂ ਤੇ ਤੇਰੇ ਪਾਪਾ ਰਸੋਈ ਵਿੱਚ ਜਾ ਕੇ ਆਪਣੇ ਲਈ ਖਾਣਾ ਬਣਾਉਂਦੇ ਤੇ ਖਾ ਲੈਂਦੇ। ਉਸ ਉੱਤੇ ਵੀ ਉਹ ਰੌਲਾ ਪਾਉਂਦੀ ਸੀ। ਇੱਕ ਦਿਨ ਘਰੇ ਬਹੂ ਨੇ ਕਿੱਟੀ ਪਾਰਟੀ ਰੱਖੀ ਸੀ ਤੇ ਘਰੇ ਹੀ ਉਹਦੀਆਂ ਸਾਰੀਆਂ ਸਹੇਲੀਆਂ ਨੇ ਆਉਣਾ ਸੀ। ਉਸ ਦਿਨ ਬਹੂ ਨੇ ਸਾਨੂੰ ਕਿਹਾ ਕਿ ਰਸੋਈ ਵਿੱਚ 15 ਜਾਣਿਆਂ ਦਾ ਖਾਣਾ ਬਣਾਉਣਾ ਹੈ। ਤੇਰੇ ਪਾਪਾ ਨੂੰ ਕੁਝ ਪੈਸੇ ਦੇ ਕੇ ਬਾਜ਼ਾਰ ਤੋਂ ਸਮਾਨ ਲਿਆਉਣ ਲਈ ਭੇਜ ਦਿੱਤਾ ਤੇ ਮੈਨੂੰ ਖਾਣਾ ਬਣਾਉਣ ਦੇ ਕੰਮ ਉੱਤੇ ਲਾ ਲਿਆ। ਇੱਥੋਂ ਤੱਕ ਕਿ ਜਦੋਂ ਖਾਣਾ ਤਿਆਰ ਹੋ ਗਿਆ ਤਾਂ ਸਾਰਿਆਂ ਨੂੰ ਫੜਾਉਣ ਲਈ ਵੀ ਉਹਨੇ ਸਾਨੂੰ ਦੋਨਾਂ ਨੂੰ ਕਿਹਾ। ਬਿਮਾਰ ਹੋਣ ਦੇ ਕਾਰਨ ਮੇਰੇ ਤੋਂ ਇੰਨਾ ਕੰਮ ਨਹੀਂ ਸੀ ਕੀਤਾ ਜਾ ਰਿਹਾ। ਇਹ ਸਭ ਦੇਖ ਕੇ ਤੇਰੇ ਪਾਪਾ ਦਾ ਗੁੱਸਾ ਹੋਰ ਜ਼ਿਆਦਾ ਵੱਧ ਗਿਆ। ਉਹਨਾਂ ਨੇ ਸਾਰਾ ਖਾਣਾ ਚੱਕ ਕੇ ਫਰਸ਼ 'ਤੇ ਸਿੱਟ ਦਿੱਤਾ।
ਇਹ ਦੇਖ ਕੇ ਤਾਂ ਬਹੂ ਦਾ ਪਾਰਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ ਸੀ। ਉਹ ਉੱਚੀ ਉੱਚੀ ਬੋਲੀ, ਤੁਹਾਡੀ ਇੰਨੀ ਹਿੰਮਤ ਕਿ ਮੇਰੀਆਂ ਸਹੇਲੀਆਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰੋ? ਉੱਧਰ ਬਹੂ ਦੀ ਮਾਂ ਵੀ ਉਹਨੂੰ ਭੜਕਾਉਂਦੀ ਹੋਈ ਕਹਿਣ ਲੱਗੀ, ਪੁੱਤ ਤੂੰ ਤਾਂ ਇਹਨਾਂ 'ਤੇ ਤਰਸ ਖਾ ਕੇ ਘਰ 'ਚ ਰੱਖਿਆ ਹੋਇਆ ਸੀ, ਬਾਹਰ ਕਿਉਂ ਨਹੀਂ ਕੱਢ ਦਿੰਦੀ ਇਹਨਾਂ ਨੂੰ? ਬਹੂ ਕਹਿਣ ਲੱਗੀ, ਹਾਂ ਮੰਮੀ, ਤੁਸੀਂ ਠੀਕ ਹੀ ਕਹਿ ਰਹੇ ਹੋ। ਇਹਨਾਂ ਨੂੰ ਘਰ ਵਿੱਚ ਰੱਖ ਕੇ ਮੈਂ ਇਹਨਾਂ ਉੱਤੇ ਅਹਿਸਾਨ ਕਰ ਰਹੀ ਸੀ ਤੇ ਇਹ ਮੇਰੇ ਅਹਿਸਾਨ ਦਾ ਇਸ ਤਰ੍ਹਾਂ ਬਦਲਾ ਦੇ ਰਹੇ ਨੇ। ਛੇਤੀ ਤੋਂ ਛੇਤੀ ਆਪਣਾ ਸਮਾਨ ਚੱਕੋ ਤੇ ਇੱਥੋਂ ਚਲੇ ਜਾਓ। ਇਹ ਸਭ ਦੱਸਦੇ ਹੋਏ ਹਰਬੰਸ ਕੌਰ ਰੋ ਪਈ ਅਤੇ ਕਹਿਣ ਲੱਗੀ, ਪੁੱਤ ਤੂੰ ਨਹੀਂ ਜਾਣਦਾ, ਮਨਜੀਤ ਨੇ ਸਿਖਰ ਦੁਪਹਿਰ ਵਿੱਚ ਸਾਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ। ਅਸੀਂ ਕਿੱਥੇ ਜਾਂਦੇ? ਪਿੰਡ ਵਾਲਾ ਘਰ ਵੀ ਆਪਣਾ ਵਿਕ ਚੁੱਕਿਆ ਸੀ। ਅਸੀਂ ਸੜਕ 'ਤੇ ਆ ਕੇ ਬਹਿ ਗਏ। ਮੇਰੀ ਹਾਲਤ ਤਾਂ ਪਹਿਲਾਂ ਹੀ ਜ਼ਿਆਦਾ ਖਰਾਬ ਸੀ ਤੇ ਬੇਇੱਜ਼ਤੀ ਹੋਣ ਕਰਕੇ ਤੇਰੇ ਪਾਪਾ ਵੀ ਬਿਮਾਰ ਰਹਿਣ ਲੱਗ ਪਏ। ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨਾਂ ਦਾ ਸਾਹ ਚੜ੍ਹਨ ਲੱਗਦਾ ਹੈ। ਅਸੀਂ ਕਿੱਥੇ ਜਾਂਦੇ, ਕਿੱਥੋਂ ਖਾਂਦੇ? ਇਸ ਲਈ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਬੈਠ ਗਏ। ਪਰ ਤੂੰ ਸਾਡੇ ਤੱਕ ਕਿਵੇਂ ਪਹੁੰਚਿਆ ਪੁੱਤ? ਹਰਬੰਸ ਕੌਰ ਨੇ ਪੁੱਛਿਆ। ਮਾਂ, ਤੁਹਾਨੂੰ ਘਰੋਂ ਕੱਢਣ ਤੋਂ ਬਾਅਦ ਮਨਜੀਤ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਚਾਚੀ ਦੇ ਕੋਲ ਪਿੰਡ ਵਿੱਚ ਰਹਿਣ ਲਈ ਚਲੇ ਗਏ ਹੋ। ਜਦੋਂ ਮੈਂ ਕੁਝ ਦਿਨਾਂ ਬਾਅਦ ਉਹਨੂੰ ਪੁੱਛਿਆ ਵੀ ਪਾਪਾ ਦਾ ਫੋਨ ਕਿਉਂ ਨਹੀਂ ਲੱਗ ਰਿਹਾ, ਤਾਂ ਉਹਨੇ ਦੱਸਿਆ ਕਿ ਤੁਹਾਡਾ ਫੋਨ ਤਾਂ ਘਰੇ ਹੀ ਰਹਿ ਗਿਆ ਤੇ ਤੁਸੀਂ ਪਿੰਡ ਵਾਲਿਆਂ ਦੇ ਨਾਲ ਤੀਰਥ ਯਾਤਰਾ 'ਤੇ ਗਏ ਹੋ। ਮੈਨੂੰ ਥੋੜ੍ਹਾ ਜਿਹਾ ਸ਼ੱਕ ਵੀ ਹੋਇਆ ਸੀ, ਕਿਉਂਕਿ ਜੇ ਤੁਸੀਂ ਤੀਰਥ ਯਾਤਰਾ 'ਤੇ ਜਾਂਦੇ, ਮੇਰੇ ਨਾਲ ਇੱਕ ਵਾਰ ਗੱਲ ਤਾਂ ਜ਼ਰੂਰ ਕਰਦੇ। ਇਸ ਤਰ੍ਹਾਂ ਬਿਨਾਂ ਦੱਸੇ ਤੁਸੀਂ ਕਦੇ ਕਿਤੇ ਨਹੀਂ ਸੀ ਜਾਂਦੇ। ਇਸ ਲਈ ਮੈਂ ਛੇਤੀ ਛੇਤੀ ਕੰਮ ਨਿਬੇੜ ਕੇ ਮਨਜੀਤ ਨੂੰ ਖਬਰ ਦਿੱਤੇ ਬਿਨਾਂ ਹੀ ਵਾਪਸ ਆ ਗਿਆ। ਤੁਹਾਨੂੰ ਮਿਲਣ ਦੇ ਲਈ ਮੈਂ ਸਭ ਤੋਂ ਪਹਿਲਾਂ ਪਿੰਡ ਵਿੱਚ ਗਿਆ ਸੀ, ਪਰ ਉੱਥੇ ਪਾਲੀ ਚਾਚੀ ਦੇ ਦੱਸਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਤੁਸੀਂ ਉੱਥੇ ਗਏ ਹੀ ਨਹੀਂ, ਤਾਂ ਮੈਨੂੰ ਤੁਹਾਡੀ ਬਹੁਤ ਚਿੰਤਾ ਹੋ ਰਹੀ ਸੀ। ਇੱਥੇ ਮੱਥਾ ਟੇਕਣ ਆ ਪਹੁੰਚਿਆ, ਤੁਹਾਨੂੰ ਇਸ ਹਾਲਤ ਵਿੱਚ ਦੇਖਿਆ। ਪਰ ਤੁਸੀਂ ਹੁਣ ਫਿਕਰ ਨਾ ਕਰੋ, ਹੁਣ ਮੈਨੂੰ ਸਭ ਪਤਾ ਲੱਗ ਚੁੱਕਿਆ। ਹੁਣ ਉਸ ਨੂੰ ਸਬਕ ਸਿਖਾਉਣ ਦਾ ਟਾਈਮ ਆ ਗਿਆ। ਮੈਂ ਸਹੁੰ ਖਾਂਦਾ ਮਾਂ, ਜੇ ਉਹਨੂੰ ਉਹਦੀ ਔਕਾਤ ਨਾ ਦਿਖਾਈ, ਮੈਂ ਵੀ ਤੁਹਾਡਾ ਪੁੱਤ ਨਹੀਂ। ਅਜਿਹਾ ਕਹਿ ਕੇ ਤੇਜਾ ਆਪਣੇ ਘਰ ਆਇਆ। ਜਿਵੇਂ ਹੀ ਘਰ ਪਹੁੰਚਿਆ ਤਾਂ ਦੇਖਦਾ ਕਿ ਦੋਨੇ ਮਾਵਾਂ ਧੀਆਂ ਬੈਠੀਆਂ ਚਾਹ ਨਾਲ ਬਿਸਕੁਟ ਖਾ ਰਹੀਆਂ ਸੀ। ਉਸੇ ਸਮੇਂ ਮਨਜੀਤ ਦੀ ਮਾਂ ਬੋਲ ਰਹੀ ਸੀ ਕਿ ਤੂੰ ਆਪਣੇ ਸੱਸ ਸਹੁਰੇ ਨੂੰ ਇੱਥੋਂ ਕੱਢ ਤਾਂ ਦਿੱਤਾ, ਪਰ ਇੱਕ ਵਾਰ ਵੇਖਣਾ ਤਾਂ ਚਾਹੀਦਾ ਸੀ ਵੀ ਉਹ ਕਿੱਥੇ ਗਏ ਨੇ ਤੇ ਕੀ ਕਰ ਰਹੇ ਨੇ। ਕਿਤੇ ਉਹਨਾਂ ਨੇ ਜਮਾਈ ਜੀ ਨੂੰ ਖਬਰ ਕਰ ਦਿੱਤੀ ਤਾਂ ਸਾਡਾ ਕੀ ਹੋਵੇਗਾ? ਉਹ ਮਾਂ, ਤੁਸੀਂ ਵੀ ਕੀ ਗੱਲਾਂ ਕਰਦੇ ਹੋ? ਜਦੋਂ ਉਹਨਾਂ ਨੂੰ ਆਪਣੇ ਪੁੱਤ ਦਾ ਨੰਬਰ ਹੀ ਨਹੀਂ ਪਤਾ, ਫਿਰ ਉਹ ਕਿਵੇਂ ਫੋਨ ਕਰਨਗੇ?
ਤੁਸੀਂ ਬੇਫਿਕਰ ਹੋ ਜਾਓ ਤੇ ਵੈਸੇ ਵੀ ਉਹਨਾਂ ਦੇ ਆਉਣ 'ਚ ਅਜੇ ਬਹੁਤ ਟਾਈਮ ਹੈ, ਉਦੋਂ ਤੱਕ ਉਹ ਦੋਵੇਂ ਸਵਰਗਵਾਸ ਹੋ ਜਾਣਗੇ, ਮਨਜੀਤ ਨੇ ਹੱਸਦੀ ਹੋਈ ਨੇ ਕਿਹਾ। ਫਿਰ ਉਹਦੀ ਮਾਂ ਬੋਲੀ, ਪਰ ਧੀਏ, ਜੇ ਤੇਜੇ ਨੇ ਪੁੱਛਿਆ ਤਾਂ ਕੀ ਦੱਸੇਂਗੀ? ਫਿਰ ਮਨਜੀਤ ਨੇ ਕਿਹਾ, ਮਾਂ, ਜਦੋਂ ਤੱਕ ਤੁਹਾਡਾ ਜਵਾਈ ਆਊਗਾ ਉਦੋਂ ਤੱਕ ਕੁਝ ਹੋਰ ਸੋਚ ਲਾਂਗੇ, ਹੁਣ ਤਾਂ ਲਾਈਫ ਨੂੰ ਇੰਜੋਏ ਕਰੋ। ਇਹ ਗੱਲਾਂ ਕਰਦੇ ਹੋਏ ਉਹ ਦੋਨੇ ਉੱਚੀ ਉੱਚੀ ਹੱਸਣ ਲੱਗੀਆਂ। ਉਦੋਂ ਹੀ ਤੇਜਾ ਅੰਦਰ ਆ ਗਿਆ। ਉਹਨੂੰ ਦੇਖ ਕੇ ਤਾਂ ਮਨਜੀਤ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ। ਉਹ ਘਬਰਾ ਕੇ ਉੱਠ ਖੜ੍ਹੀ ਹੋ ਗਈ। ਕੀ ਹੋਇਆ ਪੁੱਤ, ਤੈਨੂੰ ਕਿਉਂ ਸੱਪ ਸੁੰਘ ਗਿਆ? ਅਜਿਹਾ ਕਹਿੰਦੇ ਹੋਏ ਮਨਜੀਤ ਦੀ ਮਾਂ ਨੇ ਦਰਵਾਜ਼ੇ ਵੱਲ ਦੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸੇ ਟਾਈਮ ਤੇਜੇ ਨੇ ਹੱਸਦੇ ਹੋਏ ਕਿਹਾ, ਵੇਖਿਆ, ਹੋ ਗਈਆਂ ਹੈਰਾਨ ਨਾ ਮੈਨੂੰ ਵੇਖ ਕੇ? ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਇਸ ਲਈ ਬਿਨਾਂ ਦੱਸੇ ਹੀ ਆ ਗਿਆ। ਤੇਜੇ ਦੀ ਇਹ ਗੱਲ ਸੁਣ ਕੇ ਮਨਜੀਤ ਤੇ ਉਹਦੀ ਮਾਂ ਦੀ ਜਾਨ ਵਿੱਚ ਜਾਨ ਆਈ। ਹੁਣ ਉਹਨਾਂ ਨੂੰ ਯਕੀਨ ਹੋ ਚੁੱਕਿਆ ਸੀ ਕਿ ਤੇਜੇ ਨੇ ਉਹਨਾਂ ਦੀਆਂ ਗੱਲਾਂ ਨਹੀਂ ਸੀ ਸੁਣੀਆਂ। ਤੇਜਾ ਮਨਜੀਤ ਦੇ ਕੋਲ ਆਇਆ ਤੇ ਬੋਲਿਆ, ਮਨਜੀਤ, ਇੱਕ ਖੁਸ਼ਖਬਰੀ ਹੈ, ਹੁਣ ਮੈਂ ਤੈਨੂੰ ਵੀ ਆਪਣੇ ਨਾਲ ਵਿਦੇਸ਼ ਲੈ ਜਾਵਾਂਗਾ। ਮੈਂ ਤੇਰਾ ਵੀਜ਼ਾ ਵੀ ਲਵਾ ਲਿਆ ਹੈ, ਆਪਾਂ 2 ਦਿਨਾਂ ਬਾਅਦ ਹੀ ਕੈਨੇਡਾ ਚਲੇ ਜਾਵਾਂਗੇ। ਮੰਮੀ ਤੇ ਪਾਪਾ ਤਾਂ ਤੀਰਥ ਯਾਤਰਾ ਉੱਤੇ ਚਲੇ ਗਏ ਨੇ ਤੇ ਉਹਨਾਂ ਦੇ ਆਉਣ 'ਚ ਤਾਂ ਅਜੇ ਟਾਈਮ ਹੈ, ਤੇ ਜਦੋਂ ਤੱਕ ਉਹ ਆਉਣਗੇ ਉਦੋਂ ਤੱਕ ਉਹਨਾਂ ਨਾਲ ਗੱਲ ਕਰਕੇ ਮੈਂ ਉਹਨਾਂ ਦਾ ਇੱਥੇ ਹੀ ਰਹਿਣ ਦਾ ਇੰਤਜ਼ਾਮ ਕਰਵਾ ਦੂੰਗਾ। ਹੁਣ ਤੂੰ ਜਲਦੀ ਜਲਦੀ ਆਪਣੀ ਪੈਕਿੰਗ ਸ਼ੁਰੂ ਕਰ। ਇਹ ਗੱਲਾਂ ਸੁਣ ਕੇ ਮਨਜੀਤ ਬਹੁਤ ਜ਼ਿਆਦਾ ਖੁਸ਼ ਹੋ ਗਈ। ਖੁਸ਼ੀ ਦੇ ਮਾਰੇ ਉਹਦੇ ਪੈਰ ਧਰਤੀ 'ਤੇ ਨਹੀਂ ਸੀ ਲੱਗ ਰਹੇ। ਉਹਦੀ ਮੰਮੀ, ਜੋ ਇਹ ਸਭ ਗੱਲ ਸੁਣ ਰਹੀ ਸੀ, ਨੇ ਪਰੇਸ਼ਾਨ ਹੁੰਦੇ ਹੋਏ ਕਿਹਾ, ਧੀਏ, ਤੂੰ ਤਾਂ ਵਿਦੇਸ਼ ਜਾਣ ਬਾਰੇ ਸੋਚ ਰਹੀ ਐਂ, ਪਰ ਇਹ ਤਾਂ ਸੋਚ ਫਿਰ ਮੇਰਾ ਕੀ ਹੋਵੇਗਾ? ਦੇਖੋ ਮਾਂ, ਇੰਨੇ ਦਿਨ ਤੁਹਾਨੂੰ ਇੱਥੇ ਰੱਖ ਕੇ ਮੈਂ ਤੁਹਾਡੀ ਸੇਵਾ ਕੀਤੀ ਹੈ, ਹੁਣ ਤੁਸੀਂ ਵੀਰੇ ਤੇ ਭਾਬੀ ਦੇ ਕੋਲ ਜਾਓ। ਕੋਈ ਧੀ ਦੇ ਘਰ ਵਿੱਚ ਵੀ ਇੰਨੇ ਦਿਨ ਰਹਿੰਦਾ? ਜਾਓ, ਉਹਨਾਂ ਤੋਂ ਮਾਫੀ ਮੰਗ ਲਓ। ਹੁਣ ਤੁਹਾਡੇ ਕਰਕੇ ਮੈਂ ਕੈਨੇਡਾ ਜਾਣਾ ਤਾਂ ਨਹੀਂ ਛੱਡ ਸਕਦੀ। ਮੈਂ ਕਿੰਨਾ ਤਰਸਦੀ ਸੀ ਕੈਨੇਡਾ ਜਾਣ ਦੇ ਲਈ, ਤੇ ਹੁਣ ਜਦੋਂ ਮੈਨੂੰ ਮੌਕਾ ਮਿਲ ਰਿਹਾ ਤੇ ਮੈਂ ਇਸ ਮੌਕੇ ਨੂੰ ਗਵਾਉਣਾ ਨਹੀਂ ਚਾਹੁੰਦੀ। ਆਪਣੀ ਧੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਉਹਦੀ ਮਾਂ ਹੈਰਾਨ ਹੋ ਗਈ। ਅਗਲੇ ਹੀ ਦਿਨ ਉਹਨੇ ਆਪਣੀ ਮਾਂ ਨੂੰ ਘਰ ਤੋਂ ਵਿਦਾ ਕਰ ਦਿੱਤਾ ਤੇ ਖੁਸ਼ੀ-ਖੁਸ਼ੀ ਕੈਨੇਡਾ ਜਾਣ ਦੀ ਤਿਆਰੀ ਕਰਨ ਲੱਗ ਪਈ। ਜਿਸ ਦਿਨ ਉਹਦੀ ਫਲਾਈਟ ਸੀ, ਤੇਜੇ ਨੇ ਉਹਨੂੰ ਫਲਾਈਟ ਵਿੱਚ ਬਿਠਾ ਕੇ ਕਿਹਾ, ਤੂੰ ਇੱਥੇ ਬੈਠ, ਮੈਂ ਬਸ 2 ਮਿੰਟਾਂ ਵਿੱਚ ਆਇਆ। ਪਰ ਜਦੋਂ ਫਲਾਈਟ ਉੱਡਣ ਦਾ ਸਮਾਂ ਹੋ ਗਿਆ, ਉਦੋਂ ਤੱਕ ਵੀ ਤੇਜਾ ਵਾਪਸ ਨਾ ਆਇਆ। ਮਨਜੀਤ ਨੇ ਘਬਰਾਉਂਦੇ ਹੋਏ ਬੈਗ ਵਿੱਚੋਂ ਆਪਣਾ ਫੋਨ ਕੱਢਿਆ।
ਅਤੇ ਉਸਨੇ ਦੇਖਿਆ ਕਿ ਫੋਨ ਦੇ ਕੋਲ ਇੱਕ ਕਾਗਜ਼ ਰੱਖਿਆ ਹੋਇਆ ਸੀ। ਜਿਵੇਂ ਹੀ ਉਹ ਕਾਗਜ਼ ਖੋਲ੍ਹ ਕੇ ਪੜ੍ਹਨ ਲੱਗੀ ਤਾਂ ਉਸ ਵਿੱਚ ਲਿਖਿਆ ਹੋਇਆ ਸੀ, ਜਾ ਤੇ ਖੂਬ ਮਜ਼ੇ ਕਰ ਕੈਨੇਡਾ ਵਿੱਚ ਜਾ ਕੇ। ਹੁਣ ਤੈਨੂੰ ਪਤਾ ਲੱਗੂ ਕਿਸੇ ਇਨਸਾਨ ਨੂੰ ਇਕੱਲਾ ਤੇ ਬੇਸਹਾਰਾ ਛੱਡਣ ਦਾ ਕੀ ਮਤਲਬ ਹੁੰਦਾ। ਤੂੰ ਮੇਰੇ ਮਾਂ-ਪਿਓ ਨੂੰ ਘਰ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਸੀ ਨਾ, ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਦੇ ਉੱਤੇ ਮਜਬੂਰ ਕੀਤਾ ਸੀ। ਹੁਣ ਤੂੰ ਵੀ ਕੈਨੇਡਾ ਵਿੱਚ ਜਾ ਕੇ ਭੀਖ ਮੰਗੀਂ ਤੇ ਜਦੋਂ ਭੀਖ ਮੰਗ ਕੇ ਪੈਸੇ ਇਕੱਠੇ ਹੋ ਜਾਣਗੇ, ਵਾਪਸ ਆ ਜਾਵੀਂ ਤੇ ਆਪਣੀ ਮਾਂ ਦੇ ਨਾਲ ਹੀ ਰਵੀਂ, ਕਿਉਂਕਿ ਹੁਣ ਮੇਰਾ ਤੇ ਤੇਰਾ ਕੋਈ ਰਿਸ਼ਤਾ ਨਹੀਂ। ਜਦ ਤੱਕ ਮਨਜੀਤ ਨੇ ਇਹ ਚਿੱਠੀ ਪੜ੍ਹੀ, ਉਦੋਂ ਤੱਕ ਫਲਾਈਟ ਉੱਡ ਚੁੱਕੀ ਸੀ। ਹਵਾਈ ਜਹਾਜ਼ ਦੇ ਉੱਡਣ ਦੇ ਨਾਲ-ਨਾਲ ਉਹਨੂੰ ਅਜਿਹਾ ਮਹਿਸੂਸ ਹੋਇਆ ਸੀ ਕਿ ਉਹਦੀ ਜਾਨ ਹੀ ਨਿਕਲਦੀ ਜਾ ਰਹੀ ਸੀ। ਵਿਦੇਸ਼ ਵਿੱਚ ਰਹਿਣ ਦੀ ਆਪਣੀ ਇੱਛਾ ਦੇ ਕਾਰਨ ਉਹ ਆਪਣੇ ਸੱਸ ਤੇ ਸਹੁਰੇ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ। ਆਪਣੀ ਇਸੇ ਇੱਛਾ ਦੇ ਕਾਰਨ ਹੀ ਉਸਨੇ ਆਪਣੀ ਮਾਂ ਨੂੰ ਵੀ ਬੇਸਹਾਰਾ ਛੱਡ ਦਿੱਤਾ ਸੀ। ਅੱਜ ਮਨਜੀਤ ਕੈਨੇਡਾ ਵਿੱਚ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ ਤੇ ਆਪਣੇ ਕੀਤੇ ਉੱਤੇ ਪਛਤਾ ਵੀ ਰਹੀ ਸੀ, ਕਿਉਂਕਿ ਅੱਜ ਉਹ ਆਪਣੇ ਹੀ ਬਣੇ ਹੋਏ ਜਾਲ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਸੀ। ਇੱਧਰ ਦਰਸ਼ਨ ਸਿੰਘ ਅਤੇ ਹਰਬੰਸ ਕੌਰ ਦੇ ਵਿਆਹ ਦੀ 50ਵੀਂ ਵਰ੍ਹੇਗੰਢ ਉੱਤੇ ਤੇਜੇ ਨੇ ਉਹਨਾਂ ਨੂੰ ਇੱਕ ਬਹੁਤ ਹੀ ਵੱਡਾ ਆਲੀਸ਼ਾਨ ਫਲੈਟ ਖਰੀਦ ਕੇ ਦਿੱਤਾ ਤੇ ਹੋਟਲ ਤੋਂ ਸਿੱਧਾ ਉਸ ਫਲੈਟ ਵਿੱਚ ਹੀ ਲੈ ਕੇ ਆ ਗਿਆ। ਜਿਵੇਂ ਹੀ ਦੋਨਾਂ ਨੇ ਆਪਣੇ ਪੁੱਤ ਦੇ ਘਰ ਵਿੱਚ ਪੈਰ ਰੱਖਿਆ ਤਾਂ ਇੰਨੇ ਆਲੀਸ਼ਾਨ ਘਰ ਨੂੰ ਦੇਖ ਕੇ ਉਹ ਦੋਨੇ ਹੈਰਾਨ ਹੋ ਗਏ। ਫਿਰ ਤੇਜਾ ਬੋਲਿਆ, ਮੰਮੀ ਪਾਪਾ, ਵਿਆਹ ਦੀ 50ਵੀਂ ਵਰ੍ਹੇਗੰਢ ਬਹੁਤ-ਬਹੁਤ ਮੁਬਾਰਕ ਹੋਵੇ। ਹੁਣ ਤੁਹਾਨੂੰ ਇਸ ਘਰ ਵਿੱਚੋਂ ਕੋਈ ਨਹੀਂ ਕੱਢ ਸਕਦਾ, ਕਿਉਂਕਿ ਇਹ ਘਰ ਤੁਹਾਡੇ ਨਾਮ ਉੱਤੇ ਹੈ। ਬੇਟੇ ਦਾ ਇੰਨਾ ਪਿਆਰ ਦੇਖ ਕੇ ਦਰਸ਼ਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬੋਲਿਆ, ਪੁੱਤ, ਸਾਨੂੰ ਮਾਫ਼ ਕਰ ਦੇ, ਅਸੀਂ ਤੈਨੂੰ ਬਹੁਤ ਗਲਤ ਸਮਝਿਆ। ਅੱਜ ਮਾਤਾ-ਪਿਤਾ ਦੇ ਨਾਲ ਤੇਜਾ ਬਹੁਤ ਖੁਸ਼ ਸੀ। ਕੁਝ ਸਮੇਂ ਬਾਅਦ ਤੇਜੇ ਦੇ ਕੋਲ ਮਨਜੀਤ ਦਾ ਫੋਨ ਆਇਆ, ਪਰ ਉਹਨੇ ਉਹਦਾ ਫੋਨ ਕੱਟ ਦਿੱਤਾ। ਉਹਨੇ ਕਈ ਵਾਰੀ ਫੋਨ ਕੀਤਾ, ਪਰ ਤੇਜੇ ਨੇ ਨਾ ਚੱਕਿਆ। ਫਿਰ ਦਰਸ਼ਨ ਸਿੰਘ ਦੇ ਪੁੱਛਣ ਉੱਤੇ ਤੇਜੇ ਨੇ ਉਹਨੂੰ ਸਭ ਕੁਝ ਦੱਸ ਦਿੱਤਾ ਕਿ ਕਿਸ ਤਰ੍ਹਾਂ ਉਹਨੇ ਮਨਜੀਤ ਨੂੰ ਉਹਦੇ ਬੁਰੇ ਕਰਮਾਂ ਦੀ ਸਜ਼ਾ ਦਿੱਤੀ ਹੈ। ਇੰਨਾ ਸੁਣਦੇ ਹੀ ਦਰਸ਼ਨ ਸਿੰਘ ਤੇ ਹਰਬੰਸ ਕੌਰ ਪਰੇਸ਼ਾਨ ਹੋ ਗਏ। ਥੋੜ੍ਹੀ ਦੇਰ ਵਿੱਚ ਮਨਜੀਤ ਦਾ ਫੇਰ ਤੋਂ ਫੋਨ ਆਇਆ। ਦਰਸ਼ਨ ਸਿੰਘ ਨੇ ਫੋਨ ਚੱਕਿਆ। ਉਧਰੋਂ ਮਨਜੀਤ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਉਹ ਰੋਂਦੀ ਹੋਈ ਬੋਲੀ, ਪਾਪਾ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਬੁਰਾ ਕੀਤਾ ਹੈ। ਇਸ ਕਾਰਨ ਇਹਨਾਂ ਨੇ ਮੈਨੂੰ ਇਕੱਲੀ ਨੂੰ ਛੱਡ ਦਿੱਤਾ। ਇਹਨਾਂ ਨੇ ਮੇਰੇ ਨਾਲ ਸਾਰੇ ਰਿਸ਼ਤੇ ਖਤਮ ਕਰ ਦਿੱਤੇ ਨੇ। ਤੁਸੀਂ ਇਹਨਾਂ ਨੂੰ ਸਮਝਾਓ, ਮੈਂ ਇੱਥੇ ਬਹੁਤ ਤਕਲੀਫ ਵਿੱਚ ਹਾਂ। ਪਾਪਾ ਜੀ, ਮੈਨੂੰ ਸਬਕ ਮਿਲ ਚੁੱਕਿਆ ਹੈ। ਮੈਂ ਸਹੁੰ ਖਾਂਦੀ ਹਾਂ, ਅੱਜ ਤੋਂ ਬਾਅਦ ਤੁਹਾਨੂੰ ਕੋਈ ਵੀ ਤਕਲੀਫ ਨਹੀਂ ਦੇਵਾਂਗੀ। ਮਨਜੀਤ ਦੇ ਕਹਿਣ ਉੱਤੇ ਦਰਸ਼ਨ ਸਿੰਘ ਅਤੇ ਹਰਬੰਸ ਕੌਰ ਦਾ ਦਿਲ ਪਿਘਲ ਜਾਂਦਾ ਹੈ। ਉਹਨਾਂ ਆਪਣੇ ਪੁੱਤ ਨੂੰ ਕਿਹਾ ਕਿ ਮਨਜੀਤ ਦੇ ਆਉਣ ਦਾ ਇੰਤਜ਼ਾਮ ਕਰ। ਅਤੇ 2 ਦਿਨਾਂ ਬਾਅਦ ਹੀ ਮਨਜੀਤ ਕੌਰ ਘਰ ਪਹੁੰਚ ਜਾਂਦੀ ਹੈ। ਉਹਨੇ ਆਪਣੇ ਸੱਸ ਸਹੁਰੇ ਦੇ ਪੈਰਾਂ ਵਿੱਚ ਡਿੱਗ ਕੇ ਉਹਨਾਂ ਤੋਂ ਮਾਫੀ ਮੰਗੀ ਤੇ ਉਹਨਾਂ ਦੀ ਖੂਬ ਸੇਵਾ ਕਰਨ ਲੱਗੀ। ਅੱਜ ਇੱਕ ਬੇਟੇ ਨੇ ਦੁਨੀਆ ਵਾਲਿਆਂ ਦੇ ਸਾਹਮਣੇ ਇੱਕ ਉਦਾਹਰਨ ਕਾਇਮ ਕਰ ਦਿੱਤੀ ਸੀ। ਤੇ ਉਧਰ ਮਨਜੀਤ ਦੀ ਮਾਂ ਜਦੋਂ ਆਪਣੇ ਘਰ ਪਹੁੰਚੀ ਤਾਂ ਦੇਖਿਆ ਕਿ ਉਹਦਾ ਸਾਰਾ ਸਮਾਨ ਸਟੋਰ ਰੂਮ ਵਿੱਚ ਸ਼ਿਫਟ ਹੋ ਗਿਆ ਸੀ। ਆਪਣੇ ਕਮਰੇ ਵਿੱਚ ਉਹਦੇ ਲਈ ਕੋਈ ਜਗ੍ਹਾ ਨਹੀਂ ਸੀ, ਕਿਉਂਕਿ ਉਸ ਕਮਰੇ ਵਿੱਚ ਨੂੰਹ ਦਾ ਪਾਪਾ ਆਰਾਮ ਫਰਮਾ ਰਿਹਾ ਸੀ ਅਤੇ ਟੀਵੀ ਉੱਤੇ ਗਾਣਾ ਵੱਜ ਰਿਹਾ ਸੀ, ਜੋ ਬੀਜੇਂਗਾ ਉਹੀ ਵੱਢੇਂਗਾ, ਤੇਰਾ ਕੀਤਾ ਤੇਰੇ ਅੱਗੇ ਹੀ ਆਵੇਗਾ। ਦੋਸਤੋ, ਇਹ ਸੀ ਜੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ।